ਪੰਜਾਬ ਸਰਕਾਰ ਦੇ ਵੱਲੋਂ ਕ੍ਰਾਈਮ ਨੂੰ ਠੱਲ ਪਾਉਣ ਦੇ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਸੇ ਉਪਰਾਲੇ ਦੇ ਤਹਿਤ ਬਠਿੰਡਾ ਦੇ ਵਿੱਚ ਇੱਕ ਨਵੇਂ ਸਾਈਬਰ ਪੁਲਿਸ ਥਾਣੇ ਦਾ ਆਗਾਜ਼ ਕੀਤਾ ਗਿਆ ਤੇ ADGP SPS Parmar ਨੇ ਇਸ ਦਾ ਉਦਘਾਟਨ ਕੀਤਾ। ਤੇ ਇਸ ਮੌਕੇ ਐਸਪੀਐਸ ਪਰਮਾਰ ਨੇ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕਰਵਾ ਮੱਥਾ ਟੇਕਿਆ ਤੇ ਇਸ ਸਾਈਬਰ ਥਾਣੇ ਨੂੰ ਲੈ ਕੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਦਿਨੋ ਦਿਨ ਕ੍ਰਾਈਮ ਦੇ ਮਾਮਲੇ ਵੱਧ ਰਹੇ ਨੇ ਤੇ ਜਿਸ ਦੇ ਚੱਲਦੇ ਬਠਿੰਡਾ ਦੇ ਵਿੱਚ ਨਵੇਂ ਸਾਈਬਰ ਪੁਲਿਸ ਥਾਣੇ ਦਾ ਆਗਾਜ਼ ਕੀਤਾ ਗਿਆ ਤੇ ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਸਾਈਬਰ ਠੱਗੀ ਦੇ ਬਾਰੇ ਦੇ ਵਿੱਚ ਜਾਗਰੂਕ ਵੀ ਕੀਤਾ।
ਇਹ ਤਾਂ ਇੱਕ ਪੰਜਾਬ ਸਰਕਾਰ ਦੀ ਇੱਕ ਹੋਰ ਨਵੀਂ ਸ਼ੁਰੂਆਤ ਹੈ ਕਿ ਹਰੇਕ ਡਿਸਟ੍ਰਿਕਟ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸ਼ੁਰੂ ਕੀਤਾ ਤਾਂ ਕਿ ਲੋਕਾਂ ਨੂੰ ਤਕਲੀਫ ਨਾ ਹੋਵੇ। ਅੱਗੇ ਸਕੈਟਰਡ ਕੰਮ ਹੁੰਦਾ ਸੀ, ਹੁਣ ਇੱਥੇ ਸਾਰੇ ਇਕਵਿਪਮੈਂਟ ਹੈਗੇ, advance equipment along with the latest softwares. ਉਹ ਨੈਚੁਰਲ ਹੈ, ਇਹਦਾ ਪਬਲਿਕ ਨੂੰ ਬਹੁਤ ਫਾਇਦਾ ਹੋਏਗਾ ਤੇ ਅਸੀਂ ਰਿਕੁਐਸਟ ਕਰਦੇ ਹਾਂ ਤੁਹਾਡੇ ਥਰੂ ਸਾਰੀ ਪਬਲਿਕ ਨੂੰ, ਕਿਸੇ ਨਾਲ ਵੀ ਅਗਰ ਕੋਈ ਧੋਖਾਧੜੀ ਹੁੰਦੀ ਹੈ, ਕੋਈ ਸਾਈਬਰ ਕ੍ਰਾਈਮ ਦਾ ਕੇਸ ਹੁੰਦਾ, ਸਿੱਧੇ ਇਸ ਥਾਣੇ ਰਿਪੋਰਟ ਕਰਨ। ਨਵੇਂ ਇੰਸਪੈਕਟਰ ਸਾਹਿਬ ਲਗਾਏ ਨੇ, ਐਸਐਚਓ, ਡਿਪਟੀ ਸਾਹਿਬ ਸੁਪਰਵਾਈਜ਼ ਕਰਨਗੇ, ਐਸਪੀ ਸਾਹਿਬ ਸੁਪਰਵਾਈਜ਼ ਕਰਨਗੇ, ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਨੇ ਤੇ ਅਸੀਂ ਆਸ ਕਰਦੇ ਹਾਂ ਕਿ ਲੋਕ ਕੋਆਪਰੇਟ ਕਰਨਗੇ। ਇੱਕ ਵਨ ਸਟਾਪ ਸ਼ਾਪ ਹੋਏਗੀ, ਇੱਥੇ ਸਾਰੇ ਡਿਸਟ੍ਰਿਕਟ ਦੇ ਜਿਹੜੇ ਅਗਰੀਵਡ ਬੰਦੇ ਨੇ ਉਹਨਾਂ ਨੂੰ ਰਿਲੀਫ ਮਿਲ ਜਾਏਗਾ। ਇਸ ਤਰ੍ਹਾਂ ਨਾ ਜੀ, ਤੁਹਾਡੀ ਜਿੰਨੀ ਸਾਰੀ ਬੈਂਕਿੰਗ ਹੈ, ਜਿੰਨੀਆਂ ਟ੍ਰਾਂਜੈਕਸ਼ਨ ਹੈਗੀਆਂ, ਆਪਾਂ ਡਿਜੀਟਲ ਇੰਡੀਆ ਬਣਾ ਰਹੇ ਹਾਂ, ਉਹ ਸਾਰੀਆਂ ਤਾਂ ਮੋਬਾਈਲ 'ਤੇ ਆ ਗਈਆਂ ਜਾਂ ਕੰਪਿਊਟਰ 'ਤੇ ਆ ਗਈਆਂ। ਸੋ ਇਸ ਕਰਕੇ ਵਾਈਟ ਕਾਲਰ ਜਿਹੜਾ ਕ੍ਰਾਈਮ ਹੈ ਉਹ ਨੈਚੁਰਲੀ ਵਧੇਗਾ। ਰੇਟ ਇਹਦਾ ਜਿਹੜਾ ਹਰੇਕ ਸਾਲ ਵਧਣ ਦਾ ਮੇਰਾ ਖਿਆਲ ਹੈ 25 ਤੋਂ 30% ਹੈ। ਤੋ ਇਸੇ ਤਰ੍ਹਾਂ ਨੈਚੁਰਲ ਹੈ, ਜਿੱਦਾਂ ਜਿੱਦਾਂ ਡਿਜੀਟਲ ਇੰਡੀਆ ਬਣਦਾ ਜਾਏਗਾ, ਉਸੇ ਉਸੇ ਤਰ੍ਹਾਂ ਕ੍ਰਾਈਮ ਵੀ ਵਧਦਾ ਜਾਏਗਾ। ਬਿਲਕੁਲ ਹੈ ਜੀ, ਸਾਡੇ ਕੋਲ ਬਹੁਤ ਤਕੜੇ ਸੌਫਟਵੇਅਰ ਨੇ। ਇੱਕ ਇੱਕ ਡੇਢ ਡੇਢ ਕਰੋੜ ਦੀ ਇੱਕ ਇੱਕ ਮਸ਼ੀਨਰੀ ਹੈ ਜਿਹੜੀ ਇਮੀਡੀਏਟਲੀ ਟਰੈਕ ਕਰ ਦਿੰਦੀ ਹੈ ਕਿੱਥੇ। ਐਂਡ you have seen ਕਿ ਜਦੋਂ ਵੀ ਕਿਤੇ ਇਹੋ ਜਿਹੀ ਠੱਗੀ ਹੁੰਦੀ ਆ, ਅਸੀਂ ਹੁਣ ਇਸ ਪੋਜੀਸ਼ਨ 'ਚ ਹੈ ਕਿ ਉਹ ਪੈਸੇ ਬਲੌਕ ਕਰ ਸਕਦੇ ਹਾਂ। ਅੱਗੇ ਉਹ ਕਿਸੇ ਹੋਰ ਅਕਾਊਂਟ 'ਚ ਪਾ ਕੇ ਉਹਨਾਂ ਨੂੰ ਮਿਸਯੂਟੀਲਾਈਜ਼ ਨਹੀਂ ਕਰ ਸਕਦਾ, ਉਹ ਉਹਨੂੰ ਐਕਸਟ੍ਰੈਕਟ ਵੀ ਕਰ ਸਕਦਾ।
ਸਰ, ਲੱਗਦਾ ਨਹੀਂ ਕਿ ਥਾਣਾ ਸ਼ਹਿਰ ਦੇ ਅੰਦਰ ਹੁੰਦਾ ਤਾਂ ਲੋਕਾਂ ਨੂੰ ਥੋੜ੍ਹਾ ਸੌਖਾ ਹੋਣਾ ਸੀ? ਆਊਟਰ ਬਹੁਤ ਜ਼ਿਆਦਾ ਆ ਗਿਆ, ਅੰਦਰ ਕੋਈ ਸੈਟਿੰਗ।
ਨਹੀਂ, ਹਾਂ, ਉਹ ਤਾਂ ਇਸ ਤਰ੍ਹਾਂ ਨਾ ਕਿ ਅਕਮੋਡੇਸ਼ਨ 'ਤੇ ਡਿਪੈਂਡ ਕਰਦਾ। ਸਾਡੇ ਕੋਲ ਅੰਦਰ ਜ਼ਿਆਦਾ ਅਕਮੋਡੇਸ਼ਨ ਨਹੀਂ ਸੀ, ਇੱਥੇ ਕਾਫੀ ਨਵੀਂ ਬਿਲਡਿੰਗ ਬਣੀ ਹੋਈ ਹੈ ਔਰ ਸਪੇਸ ਇੱਥੇ ਕਾਫੀ ਹੈਗਾ ਤੇ ਲੋਕਾਂ ਨੂੰ ਖੱਜਲ ਖਰਾਬੀ ਤੋਂ ਹਰੇਕ ਪੁਲਿਸ ਸਟੇਸ਼ਨ ਤੋਂ ਧੱਕੇ ਖਾਣ ਨਾਲੋਂ ਚੰਗਾ ਹੈ ਕਿ ਇੱਕੋ ਜਗ੍ਹਾ ਵਨ ਸਟਾਪ ਸ਼ਾਪ ਹੈ, ਇੱਥੇ ਸੈਂਟਰਲਾਈਜ਼ਡ ਹੈਗਾ, ਸਾਰਿਆਂ ਨੂੰ ਰਿਲੀਫ ਮਿਲ ਜਾਏਗਾ।
ਕੋਈ ਅਪੀਲ ਸਰ ਲੋਕਾਂ ਨੂੰ?
ਫਿਰ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੇ ਨੇੜੇ ਨਵਾਂ ਥਾਣਾ ਬਣਾਈਏ ਤੇ ਉੱਥੇ ਨੂੰ ਲੈ ਕੇ ਜਾਈਏ ਤਾਂ ਕਿ, ਕਿਉਂਕਿ ਜਿਹੜਾ ਸਾਈਬਰ ਕ੍ਰਾਈਮ ਹੈ ਇਕੱਲਾ ਸ਼ਹਿਰ 'ਤੇ ਹੁੰਦਾ ਨਹੀਂ ਹੈਗਾ, ਪਿੰਡਾਂ 'ਚ ਵੀ ਤਾਂ ਹੁੰਦਾ।
ਸਰ, ਸਾਈਬਰ ਕ੍ਰਾਈਮ ਲਗਾਤਾਰ ਜਿਵੇਂ ਵੱਧ ਰਿਹਾ ਹੈਗਾ, ਕੋਈ ਪੁਲਿਸ ਦੀ ਇਸ ਤਰ੍ਹਾਂ ਦੀ ਮੁਹਿੰਮ ਵੀ ਹੋਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਤਾਂ ਜੋ ਇਹ ਸਾਈਬਰ ਕ੍ਰਾਈਮ ਨਾ ਹੀ ਹੋ ਸਕੇ। ਉੱਥੇ ਲੋਕਾਂ ਤੋਂ ਜਿਵੇਂ OTP ਲਿਆ ਜਾਂਦਾ ਹੈ, ਉੱਥੇ ਪੜ੍ਹੇ ਲਿਖੇ ਲੋਕ ਆ, ਉਹ ਜ਼ਿਆਦਾ ਦੇ ਦਿੰਦੇ ਆ ਜੇ, ਅਨਪੜ੍ਹ ਘੱਟ ਦਿੰਦੇ ਹੈਗੇ, ਜਿਸ ਤਰ੍ਹਾਂ ਕਹਿ ਪਿਛਲੇ ਬਹੁਤੇ ਡਾਕਟਰਾਂ ਨਾਲ ਠੱਗੀ ਵੱਜੀ ਜਾ ਰਹੀ ਹੈ, ਮੁਲਾਜ਼ਮਾਂ ਨਾਲ ਜਾ ਠੱਗੀ ਦਾ ਸ਼ਿਕਾਰ ਜਿਹੜੇ ਪੜ੍ਹੇ ਲਿਖੇ ਲੋਕਾਂ ਨੂੰ ਜ਼ਿਆਦਾ ਕੀਤਾ ਜਾਂਦਾ ਹੈ।
ਪਿਛਲੇ ਦਿਨਾਂ ਦੇ ਵਿੱਚ ਇੱਕ ਡਾਕਟਰ ਨਾਲ ਠੱਗੀ ਵੱਜੀ ਹੈ ਜੀ ਵੱਡੇ ਲੈਵਲ।
ਉਹ ਇਹੋ ਹੀ ਹੈ ਕਿ ਐਸਐਸਓ ਸਾਹਿਬ ਨੂੰ ਇਹ ਕਹਾਂਗੇ ਕਿ ਜਿਹੜਾ ਵੀ ਇੱਥੇ ਬੰਦਾ ਵਿਜ਼ਿਟ ਕਰਦਾ ਉਹਨੂੰ ਤਾਂ ਨੈਚੁਰਲੀ ਇਨਲਾਈਟਨ ਕਰਾਂਗੇ ਤੇ ਬਾਕੀ ਪਬਲਿਕ ਨੂੰ ਤੁਹਾਡੇ ਥਰੂ ਅਸੀਂ ਇਨਲਾਈਟਨ ਕਰਦੇ ਹਾਂ ਕਿ ਕਿਸੇ ਨਾਲ ਵੀ, ਉਹ ਤਾਂ ਮੋਬਾਈਲ ਦੇ ਉੱਤੇ ਹੀ ਆਉਂਦਾ ਕਿ ਆਹ ਚੀਜ਼ਾਂ ਤੁਸੀਂ ਕਿਸੇ ਨਾਲ ਨਹੀਂ ਸ਼ੇਅਰ ਕਰਨੀਆਂ, ਜਿੱਦਾਂ ਪਿੰਨ ਹੈ, OTP ਹੈ। ਇਹ ਤਾਂ ਬੇਸਿਕ ਚੀਜ਼ਾਂ ਨੇ, ਇਹਨਾਂ ਦਾ ਸਾਰਿਆਂ ਨੂੰ ਖਿਆਲ ਰੱਖਣਾ ਪਏਗਾ। ਬੰਦੇ ਕਈ ਵਾਰ ਗਰੀਡ 'ਚ ਆ ਕੇ, ਲਾਲਚ 'ਚ ਆ ਕੇ, ਮੈਂ ਪੈਸੇ ਡਬਲ ਕਰ ਦਿੰਦਾ, ਟ੍ਰਿਪਲ ਕਰ ਦਿੰਦਾ, ਫਸ ਜਾਂਦੇ ਨੇ। ਤੋ ਨੈਚੁਰਲੀ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ, ਕਿਉਂਕਿ ਕੋਈ ਵੀ ਬੰਦਾ ਆਪਣੇ ਕੋਲੋਂ ਫ੍ਰੀ ਪੈਸੇ ਤਾਂ ਦੇ ਨਹੀਂ ਸਕਦਾ ਤੇ ਸਾਨੂੰ ਉਹੋ ਜਿਹੀ ਆਸ ਵੀ ਨਹੀਂ ਰੱਖਣੀ ਚਾਹੀਦੀ ਕਿਸੇ ਕੋਲੋਂ।
ਸਰ, ਆਮ ਗੂਗਲ ਪੇ ਟ੍ਰਾਂਜੈਕਸ਼ਨ ਹੁੰਦੀ ਹੈ, ਪੁਲਿਸ ਕਹਿੰਦੀ ਕਿ ਇਹਦਾ ਰਿਕਾਰਡ ਨਹੀਂ ਮਿਲਦਾ। ਕੀ ਇੱਥੇ ਪੋਸੀਬਲ ਹੋਏਗਾ ਜੇ ਗੂਗਲ ਪੇ ਕਿਸੇ ਨਾਲ ਫਰਾਡ ਹੁੰਦਾ ਹੈ ਜਾਂ ਕੈਸ਼ ਵਗੈਰਾ ਹੁੰਦਾ?
ਡੈਫੀਨਿਟਲੀ ਕਰਾਂਗੇ। ਉਹਦਾ ਮੋਬਾਈਲ ਦੇ ਵਿੱਚ ਹੀ ਰਿਕਾਰਡ ਹੁੰਦਾ। ਨੈਚੁਰਲ ਹੈ, ਜਿਹੜੇ ਉਹਨਾਂ ਦੇ ਵੱਡੇ ਵੱਡੇ ਸਰਵਰ, ਉਹਨਾਂ ਸਾਰਾ ਕੁਝ ਹੁੰਦਾ। It takes little bit of the time, but ਹੁਣ ਕਿਉਂਕਿ ਐਕਸਕਲੂਸਿਵ ਫੈਸਿਲਿਟੀ ਹੈਗੀ ਆ, ਇਮੀਡੀਏਟਲੀ ਮੇਲ ਕਰਿਆ ਕਰਾਂਗੇ SHO ਸਾਹਿਬ ਦੇ। ਨੈਚੁਰਲੀ ਉਹਨਾਂ ਸਾਰਿਆਂ ਨਾਲ, ਜਿਹੜੇ ਹੈਗੇ ਆ ਸਰਵਿਸ ਪ੍ਰੋਵਾਈਡਰ, ਉਹਨਾਂ ਨਾਲ ਕੰਟੈਕਟ ਹੋਏਗਾ।
ਕਿੰਨੇ ਕੁ ਲੋਕਾਂ ਦੀ ਟੀਮ ਹੈ ਸਰ ਇਸ ਤਰ੍ਹਾਂ ਦੇ ਟੋਟਲ ਨੰਬਰ ਆਫ?
ਜਿੰਨੇ ਸਾਈਬਰ ਦੇ ਸਾਡੇ ਕੋਲ ਸਪੈਸ਼ਲਿਸਟ ਬੰਦੇ ਸੀਗੇ, ਉਹ ਸਾਰੇ ਇੱਥੇ ਲਗਾ ਦਿੱਤੇ।
ਤੇ ਇਸ ਮੌਕੇ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਬੇਸ਼ੱਕ ਥਾਣਾ ਸ਼ਹਿਰ ਦੇ ਬਾਹਰ ਬਣਾਇਆ ਗਿਆ, ਪਰ ਜਲਦ ਹੀ ਇਸ ਥਾਣੇ ਨੂੰ ਜਗ੍ਹਾ ਮਿਲਦੇ ਨਜ਼ਦੀਕ ਸ਼ਹਿਰ ਦੇ ਵਿੱਚ ਬਣਾਇਆ ਜਾਏਗਾ ਤੇ ਇਸ ਸਾਈਬਰ ਪੁਲਿਸ ਥਾਣੇ ਦਾ ਮਕਸਦ ਇਹੀ ਹੈ ਕਿ ਇੱਕ ਛੱਤ ਦੇ ਹੇਠਾਂ ਹੀ ਸਭ ਨੂੰ ਇਨਸਾਫ ਦੇਣਾ। jagbani ਟੀਵੀ ਦੇ ਲਈ ਬਠਿੰਡਾ ਤੋਂ ਵੀਕੇ ਬਹਿਲ ਦੀ ਰਿਪੋਰਟ।